ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਅੱਜ ਫਿਰ ਤੁਹਾਡੇ ਲਈ ਬਹੁਤ ਹੀ ਚੰਗੇ ਖਾਨਦਾਨ ਦੀ ਬਹੁਤ ਚੰਗੀ ਵਛੇਰੀ ਲਿਆਏ ਹਾਂ। ਸਾਰਾ ਖਾਨਦਾਨ ਦਾ ਮੈਂ ਬਹੁਤ ਜ਼ਬਰਦਸਤ ਲਾਈਨ ਆ, ਪੰਜਾਬ 'ਚ ਮਸ਼ਹੂਰ ਲਾਈਨ ਆ, ਤੇ ਇਹਦਾ ਬਾਪ ਵੀ ਬਹੁਤ ਵੱਡੇ ਵੱਡੇ ਘੋੜੇ ਪੈਦਾ ਕਰ ਚੁੱਕਿਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ। ਤੇ <clears throat> video ਦੇ ਸ਼ੁਰੂਆਤ ਵਿੱਚ ਮੈਂ ਦੱਸ ਦਿੰਦਾ ਵੀ ਭਾਅ ਪੜਤੇ ਵਾਲੀ ਆ, ਇਹ ਨਾ ਸਮਝੋ ਵੀ ਜੇ ਲੈਣ ਦੀ ਵਛੇਰੀ ਤਾਂ ਮੁੱਲ ਬਹੁਤ ਜ਼ਿਆਦਾ ਹੋ ਜੂ ਨਾ, ਜਾਇਜ਼ ਜੇ ਮੁੱਲ ਦੀ ਵਛੇਰੀ ਆ। ਤੇ ਆਜੋ ਆਪਾਂ ਵੱਧਦੇ ਹਾਂ ਵੀਡੀਓ ਵੱਲ। ਬਸ ਬੇਨਤੀ ਉਹੀ ਪੁਰਾਣੀ ਆ ਵੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੋਸਤੋ, ਜਿਵੇਂ ਤੁਸੀਂ <clears throat> ਵਛੇਰੀ ਦੇਖ ਲਈ, ਉਮਰ ਇਹਦੀ 6 6.5 ਮਹੀਨਿਆਂ ਦੀ ਹੋਈ ਆ ਤੇ ਆਲੀਸ਼ਾਨ ਲਾਈਨ ਆ, ਕਾਲੇ ਕਾਂਟੇ ਦੀ, ਜੋ ਪੰਜਾਬ ਦਾ ਮਸ਼ਹੂਰ ਘੋੜਾ, ਜਿਹਨੂੰ ਆਪਾਂ ਅੱਜ ਤਾਈਂ ਸੋਚ ਸਕਦੇ ਹਾਂ ਵੀ ਸਭ ਤੋਂ ਜ਼ਿਆਦਾ ਪੈਸੇ ਉਹਨੂੰ ਖਰੀਦਣ ਲਈ ਹੈ ਨਾ ਲਾਏ ਗਏ ਆ। ਜਿਵੇਂ ਮੈਂ ਸੁਣਿਆ, ਹੋ ਸਕਦਾ ਵੱਧ ਵੀ ਲੱਗੇ ਹੋਣ, ਮੇਰੇ ਸੁਣਨ ਦੇ ਅਨੁਸਾਰ ਮੈਂ ਸੁਣਿਆ ਵੀ ਸਾਰਿਆਂ ਤੋਂ ਜ਼ਿਆਦਾ ਪੈਸੇ ਇਹਦੇ ਪਿਓ ਦੇ, ਮੰਨ ਲਓ ਦਾਦੇ 'ਤੇ ਲੱਗੇ ਆ, ਜੋ ਕਾਂਟਾ। ਤੇ ਇਹਦੇ ਪਿਓ ਬਾਰੇ ਦੱਸੀਏ ਤਾਂ ਪਿਓ ਆ ਜੀ ਘੁਵੱਦੀ ਪਿੰਡ ਵਿੱਚ ਜੰਗਵੀਰ ਘੋੜਾ, ਨਾਂ ਤਾਂ ਤੁਸੀਂ ਸੁਣਿਆ ਹੋਣਾ, ਉਹਦੇ ਵੀ ਬਹੁਤ ਨਾਮ ਦੀ ਚਰਚਾ, ਅੱਜ ਕੱਲ੍ਹ ਸੁਰਖੀਆਂ 'ਚ ਰਹਿੰਦਾ, ਬੱਚੇ ਬਹੁਤ ਸੋਹਣੇ ਆ ਰਹੇ ਆ ਘੋੜੇ ਦੇ। ਸਭ ਤੋਂ ਜਿਹੜਾ ਜ਼ਿਆਦਾ ਨਾਮ ਉਹਦੇ ਬੱਚੇ ਦਾ ਚੱਲਿਆ ਉਹ ਵੀਰ ਸਟੱਡ ਫਾਰਮ ਵਿੱਚ ਬਾਈ ਗੈਰੀ ਕੋਲ ਘੋੜਾ ਖੜਾ, ਦੋ ਦੰਦ ਦਾ ਹੋਇਆ ਹਜੇ, ਤੇ 68 ਇੰਚ ਉਹਦੀ ਹਾਈਟ ਆ, 68 ਮੇ ਵੀ ਸ਼ਾਇਦ 68 ਤੋਂ ਉੱਪਰ ਹੋਵੇ, ਮੇਰੇ ਅਨੁਸਾਰ 68 ਇੰਚ ਉਹਦੀ ਹਾਈਟ ਆ, ਤੇ ਬ੍ਰਹਮਦੇਵ ਉਹਦਾ ਨਾਂ ਜੀ। ਪੂਰੇ ਟੌਪ ਦਾ ਘੋੜਾ, ਪੂਰੇ ਟੌਪ ਦਾ। ਫੀਸ ਵੀ ਉਹਦੀ ਕਾਫੀ ਜ਼ਿਆਦਾ ਦੋਸਤੋ, ਮੈਨੂੰ ਪੂਰੀ ਪਰਫੈਕਟ ਤਾਂ ਯਾਦ ਨਹੀਂ, ਪਰ ਫੀਸ ਬਹੁਤ ਜ਼ਿਆਦਾ ਉਹਦੀ, ਮੇਰੇ ਅੰਦਾਜ਼ੇ ਅਨੁਸਾਰ 1.5-2 ਲੱਖ ਰੁਪਈਆ ਇਹਦੇ ਭਰਾ ਦੀ ਫੀਸ ਹੀ ਆ। ਸੋ ਦੋਸਤੋ, ਉਹੀ ਜੰਗਵੀਰ ਦੀ ਵਛੇਰੀ ਆ ਜਿਹੜੇ ਦਾ ਬ੍ਰਹਮਦੇਵ ਆ, ਕਾਂਟੇ ਦੀ ਪੋਤੀ ਹੈ, ਤੇ ਮਾਂ ਦੋਸਤੋ ਇਹਦੀ ਨੀਲੀ ਸੀ। ਉਮੈਦ ਆ ਵੀ ਬੱਚੀ ਨੀਲੀ ਬਣ ਜੂ। ਮਾਰਕੇ ਬਾਰੇ ਦੱਸੀਏ ਤਾਂ ਦੋਸਤੋ, ਮੱਥੇ ਪਟਾ, ਦੋ ਪੈਰ ਮਗਰਲੇ ਚਿੱਟੇ ਆ, ਤੇ ਲੈਂਥ ਲੁੰਥ ਦੀ ਸੋਹਣੀ ਆ। ਰਾਜੀ ਲਿੱਸੀ ਤੁਹਾਡੇ ਸਾਹਮਣੇ ਆ, ਤਾਜ਼ੀਆਂ ਫੋਟੋਆਂ, ਤੇ ਬਲੇਜ ਵੀ ਮੱਥੇ ਬਹੁਤ ਸੋਹਣਾ, ਤੇ ਕੰਨ ਦੀ ਕੁੰਡੀ ਚੈੱਕ ਕਰਿਓ, ਨੇੜਿਓਂ ਮੈਂ ਦਿਖਾ ਦਿੰਦਾ, ਕੁੰਡੀ ਬਹੁਤ ਸੋਹਣੀ ਹੈ ਜੀ ਕੰਨ ਦੀ, ਕੁੰਡੀ ਵਾਲੇ ਕੰਨ ਆ, ਤੇ ਮੇਨ ਗੱਲ ਬਾਲ ਭੌਰੀਆਂ ਦੀ ਸਾਫ਼ ਆ। ਹੁਣ ਇਹ ਨਾ ਸੋਚੋ ਵੀ ਜੇ ਲੈਣ ਦੀ ਆ, ਜੇ ਇਹਦੇ ਭਰਾ ਦੀ 1.5-2 ਲੱਖ ਰੁਪਈਆ ਫੀਸ ਆ ਤੇ ਕਾਂਟੇ ਦੀ ਪੋਤੀ, ਉਹਦਾ ਰੇਟ ਬਹੁਤ ਜ਼ਿਆਦਾ। ਉਹ ਰੇਟ ਦੋਸਤੋ ਹਿਸਾਬ ਦਾ ਹੀ, ਆਪਾਂ ਨੂੰ ਭਾਅ ਨਾ ਮਿਲੀ ਤਾਂ ਆਪਾਂ ਭਾਅ ਨਾਲ ਹੀ ਦੇ ਦੇਣੀ, ਤਾਂ ਹੀ ਆਪਣੇ ਫਾਰਮ ਦਾ ਕੰਮ ਚੱਲੀ ਜਾਂਦਾ। ਆਪਣੇ ਚੈਨਲ 'ਤੇ ਤੁਸੀਂ ਪਿਆਰ ਤਾਂ ਹੀ ਦਿੰਦੇ ਆ ਜੇ ਆਪਾਂ ਲੋਕਾਂ ਨਾਲੋਂ ਸਸਤਾ ਜਾਨਵਰ ਤੁਹਾਨੂੰ ਲਿਆ ਲਿਆ ਦਿੰਦੇ ਆ। ਆਪਣੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜੇ ਵੀ ਆਪਣੇ ਨਵੇਂ ਭਰਾ ਖਰੀਦਣ ਵਾਲੇ ਹੁੰਦੇ ਉਹਨਾਂ ਨੂੰ ਭਾਅ ਸਿਰ ਜਾਨਵਰ ਮਿਲ ਜੇ, ਤਾਂ ਜੋ ਬੰਦਾ ਦੁਬਾਰਾ ਆਪਣੇ ਤਾਈਂ ਆ ਜੇ। ਤੇ ਆਹ ਬੱਚੀ ਵੀ ਤਾਂ ਹੀ ਤੁਹਾਡੇ ਲਈ ਲੱਭ ਕੇ ਲਿਆਏ ਆ, ਭਾਅ ਸਿਰ ਵਾਲੀ ਬੱਚੀ ਆ, ਰੇਟ ਸਿਰ ਆ।
ਬਾਕੀ ਬਾਲ ਭੌਰੀਆਂ ਦੀ ਸਾਫ਼ ਆ ਤੇ ਲੈਣ ਵੀ ਪੂਰੀ ਜ਼ਬਰਦਸਤ ਆ। ਸਾਰਿਆਂ ਤੋਂ ਜਿਹੜੀ ਵੱਡੀ ਗੱਲ ਆ ਵੀ ਭਾਅ ਪੜਤੇ ਨਾਲ ਮਿਲ ਜੂ ਆਪਾਂ ਨੂੰ ਵਛੇਰੀ। ਬਾਕੀ ਨਖਰਾ ਨੁਖਰਾ ਬਹੁਤ ਆ ਬੱਚੀ 'ਚ, ਕਰੰਟ ਸੋਹਣਾ, ਐਕਟਿਵ ਆ ਬੱਚੀ, ਘਰੇ ਖੜੀ ਵੀ ਜਚੂ। ਇੱਕ ਤਾਂ ਐਂ ਹੁੰਦਾ ਨਾ ਜਾਨਵਰ ਖੁਰਨੀ ਤੇ ਬੰਨ੍ਹਿਆ ਵੀ ਨੀਵੀਂ ਜਿਹੀ ਪਾ ਕੇ ਖੜਾ ਰਵੇ, ਉਹਨੂੰ ਵੀ ਉਹ 'ਤੇ ਪੈਸੇ ਲਾਇਆਂ ਦਾ ਸਵਾਦ ਜਿਹਾ ਨਹੀਂ ਆਉਂਦਾ। ਹੁਣ ਆਪਾਂ ਪੈਸੇ ਲਾਉਣੇ ਵੀ ਆ, ਦੋ ਬੰਦੇ ਆ ਕੇ ਦੇਖਣ, ਕੋਈ ਨਿੰਦੇ ਨਾ, ਫੇਰ ਸਵਾਦ ਆਉਂਦਾ। ਵੈਸੇ ਸੌਆਂ ਵਿੱਚੋਂ ਇੱਕ ਦੋ ਬੰਦਿਆਂ ਦੀ ਆਦਤ ਤਾਂ ਭਾਵੇਂ ਤੁਸੀਂ ਲਿਆ ਕੇ ਖਰਾ ਸੋਨਾ ਰੱਖ ਕੇ ਉਹਨੂੰ ਵੀ ਨਿੰਦ ਹੀ ਜਾਣਾ ਤੇ, ਪਰ ਇਹ ਬੱਚੀ ਜਿਹੜੀ ਇਹ ਨਿੰਦਣ ਵਾਲੀ ਹੈ ਨਹੀਂ। ਕੀ ਉਹ ਆਪਾਂ ਗੱਲ ਵੱਖ ਆ ਵੀ ਕੋਈ ਧਾਰਕੀ ਨਿੰਦ ਕੇ ਆਇਆ ਹੋਵੇ ਵੀ ਆਪਾਂ ਨਿੰਦਣਾ ਹੀ ਨਿੰਦਣਾ, ਉਹ ਭਾਵੇਂ ਨਿੰਦੇ, ਪਰ ਹੋਰ ਕੋਈ ਬੰਦਾ ਨਹੀਂ ਆ ਕੇ ਬੱਚੀ ਨੂੰ ਨਿੰਦ ਸਕਦਾ। ਨਾ ਤਾਂ ਆਹ ਰੇਟ 'ਚ ਬੱਚੀ ਮਿਲਣੀ ਆ ਜ਼ਬਰਦਸਤ ਲੈਣ ਦੀ, ਤੇ ਨਾ ਹੀ ਇੰਨੀ ਘੱਟ ਕੰਡੀਸ਼ਨ ਵਾਲੀ ਬੱਚੀ ਭਾਅ ਨਾਲ ਮਿਲਣੀ ਆ। ਸੋ ਦੋਸਤੋ, ਜਿਹੜੇ ਭਰਾ ਕੋਈ ਲੈਣ ਦੀ ਵਛੇਰੀ ਲੈਣੀ ਚਾਹੁੰਦੇ ਹੋਏ, ਦੇਖੋ ਗਰਦਨ ਗੁਰਦਨ ਬਹੁਤ ਸੋਹਣੀ, ਕੁੰਡ ਕੁੰਡ ਚੰਗਾ, ਕੁੰਡੀ ਚੰਗੀ ਆ ਤੇ ਬਾਲ ਭੌਰੀਆਂ ਸਾਫ਼ ਆ। ਸੋ ਜਿਹੜਾ ਵੀ ਕੋਈ ਭਰਾ ਲੈਣ ਦੀ ਵਛੇਰੀ ਲੈਣੀ ਚਾਹੁੰਦਾ ਹੋਵੇ ਪਰ ਪੈਸੇ ਥੋੜ੍ਹੇ ਲਾਉਣੇ ਚਾਹੁੰਦਾ, ਤਾਂ ਉਹ ਇੱਕ ਵਾਰ ਆਹ ਵਛੇਰੀ ਦੇਖ ਲੇ। ਤੇ ਤਕਰੀਬਨ ਮੈਂ ਚਾਰੇ ਪਾਸਿਓਂ ਤਾਂ ਦਿਖਾਈ ਦਿੱਤੀ, ਬਾਕੀ ਫਿਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਦੋਸਤੋ ਤੁਸੀਂ ਆਪਣੇ ਫਾਰਮ 'ਤੇ ਆ ਕੇ ਜਦੋਂ ਮਰਜ਼ੀ ਦੇਖ ਸਕਦੇ ਆ। ਐਡਰੈਸ ਤੁਹਾਨੂੰ ਸਾਰਿਆਂ ਨੂੰ ਆਪਣਾ ਪਤਾ ਹੀ ਹੈ ਤੇ ਨੰਬਰ ਆਪਾਂ ਉੱਪਰ ਚਲਾ ਦਿੰਦੇ ਹਾਂ, ਨੰਬਰ ਨੋਟ ਵੀ ਕਰ ਲਿਓ, 6239154544, 98555 ਤੇ 99017। ਸੋ ਦੋਸਤੋ, ਇਹ ਦੋ ਨੰਬਰ ਮੈਂ ਦੁਬਾਰਾ ਫੇਰ ਬੋਲ ਦਿੰਦਾ, 6239154544, 9855589017। ਦੋਸਤੋ, ਦੋਨਾਂ ਨੰਬਰਾਂ ਤੋਂ ਤੁਸੀਂ ਡਿਟੇਲ ਇਹਦੀ ਲੈ ਸਕਦੇ ਆ, ਰੇਟ ਪਤਾ ਕਰ ਸਕਦੇ ਆ ਤੇ ਮਿਲਦੇ ਆ ਨਵੀਂ ਵੀਡੀਓ।